ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦੇ ਭੇਤ ਖੋਲ੍ਹੇ ਨੇ, ਰਾਜ਼ ਖੋਲ੍ਹੇ ਨੇ। ਚਾਰ ਚਾਰ ਮਾਈਨਿੰਗ ਗੈਰ ਕਾਨੂੰਨੀ ਕਰਨ ਦੇ ਪਰਚੇ ਦਰਜ ਹੋਣ, ਉਸ ਦੇ ਨਾਲ ਚੇਤਨ ਸਿੰਘ ਜੌੜਾਮਾਜਰਾ ਫੁੱਲਾਂ ਲੈਂਦਿਆਂ ਹੋਇਆਂ ਦੀਆਂ ਤਸਵੀਰਾਂ ਪਾਉਂਦੇ ਨੇ।
ਕਿਸੇ ਵੇਲੇ ਵੀ ਚੇਤਨ ਸਿੰਘ ਜੌੜਾਮਾਜਰਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਛੁੱਟੀ ਕਰ ਦੇਣੀ ਚਾਹੀਦੀ ਆ। ਦੇਖੋ, ਤੀਜਾ ਮੰਤਰੀ ਆ ਜਿਹੜਾ ਵਿਵਾਦਾਂ ਵਿੱਚ ਘਿਰਿਆ, ਤੀਸਰਾ ਮੰਤਰੀ ਜਿਹਨੂੰ ਬਾਈਆਂ ਮਹੀਨਿਆਂ ਦੇ ਵਿੱਚ ਮਾਈਨਿੰਗ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਦਿੱਤੀ ਹੈ। ਚੇਤਨ ਸਿੰਘ ਜੌੜੇ ਮਾਜਰੇ ਵਿਵਾਦਾਂ ਦਾ ਨਾਮ ਕਹਿਣਾ ਹੋਵੇ ਨਾ ਕਿ ਵਿਵਾਦਾਂ ਦਾ ਦੂਜਾ ਨਾਮ ਕੀ, ਉਹ ਚੇਤਨ ਸਿੰਘ ਜੌੜੇ ਮਾਜਰੇ। ਪਿੱਛੇ ਜਿਹੇ ਜਨਮ ਦਿਨ ਤੇ ਹੋਈਆਂ ਸੀ ਭੰਗੜੇ, ਪੈਸੇ ਵਾਰੇ ਜਾ ਰਹੇ ਸੀ ਇੱਕ ਮੰਤਰੀ ਦੇ ਉੱਪਰੋਂ ਕਿ ਸੋਹਣੀ ਅੱਜ ਤੇਰਾ ਬਰਥਡੇ ਹੈ, ਕੁਛ ਇਦਾਂ ਦੇ ਨੱਚਦੇ ਟੱਪਦੇ ਸੀ। ਰੋਪੜ ਜ਼ਿਲ੍ਹੇ ਦਾ ਅਜਮੇਰ ਸਿੰਘ ਆ, ਉਹ ਤੇ ਪਰਚਾ ਦਰਜ ਕੀਤਾ ਜਾਂਦਾ, ਮਾਈਨਿੰਗ ਵਿਭਾਗ ਦੇ ਜੇਈ ਵੱਲੋਂ ਕੀਤਾ ਜਾਂਦਾ, ਔਰ ਮੰਤਰੀ ਨੂੰ ਇੰਨੀ ਰਤਾ ਭੁਰ ਵੀ ਸਰਕਾਰ ਨੂੰ ਸ਼ਰਮ ਨਹੀਂ ਆਈ ਕਿ ਇੱਕ ਉਸ ਬੰਦੇ ਦੇ ਘਰ ਵਿਆਹ ਵੇਖਣ ਉਹਦੇ ਮੁੰਡੇ ਤੇ ਜਾ ਰਹੇ ਨੇ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ, ਜਿਹਦੇ ਕ੍ਰੈਸ਼ਰ ਚੱਲ ਰਹੇ ਨੇ, ਜਿਹਦੇ ਤੇ ਪਰਚਾ ਦਰਜ ਕੀਤਾ।
ਕਹਿੰਦੇ ਚਾਰ ਚਾਰ ਪਰਚੇ ਦਰਜ ਹੈ।
ਭਾਵੇਂ ਇੱਕ ਹੀ ਹੋਵੇ ਯਾਰ, ਚਾਰ ਨੂੰ ਗੋਲੀ ਮਾਰੋ, ਹੈ ਤੇ ਦੋਸ਼ੀ ਨਾ, ਹੈ ਤੇ ਸਮਾਜ ਦਾ ਸਰਕਾਰ ਦਾ ਵਿਰੋਧੀ ਨਾ, ਔਰ ਮੰਤਰੀ ਉੱਥੇ ਚੌੜੇ ਹੋ ਕੇ ਬੈਠੇ ਹੈਗੇ ਨੇ। ਇਸ ਕਰਕੇ ਭਗਵੰਤ ਮਾਨ ਸਾਹਿਬ ਪਤਾ ਨਹੀਂ ਕਿਉਂ ਜਾਗ ਨਹੀਂ ਰਹੇ ਹੈਗੇ। ਇਹਨਾਂ ਨੂੰ ਤਾਂ ਤੁਰੰਤ ਹੀ ਉਸ ਦਿਨ ਬਰਖਾਸਤ ਕਰ ਦੇਣਾ ਚਾਹੀਦਾ, ਇਹਦੇ ਕੋਲ ਮਾਈਨਿੰਗ ਡਿਪਾਰਟਮੈਂਟ ਖੋਹ ਲੈਣਾ ਚਾਹੀਦਾ। ਲੇਕਿਨ ਕਿਉਂ ਮਾਈਨਿੰਗ ਡਿਪਾਰਟਮੈਂਟ ਦਿੱਲੀ ਵਾਲਿਆਂ ਨੇ ਦਿੱਤਾ ਹੈਗਾ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵਿਹਾਰ ਆ, ਉਹਦੇ ਨਾਲ ਦੀ ਨਾਲ ਝਾੜ ਦਿੰਦੇ ਨੇ। ਚਾਹੇ ਉਹਨਾਂ ਨੇ ਮਾਨਸੇ ਵਾਲਾ ਮੰਤਰੀ ਕੱਢ ਕੇ ਬਾਹਰ ਮਾਰਿਆ, ਤੇ ਮੈਨੂੰ ਲੱਗਦਾ ਚੇਤਨ ਸਿੰਘ ਜੌੜੇ ਮਾਜਰਾ ਨੂੰ ਵੀ ਕੱਢਣਾ ਚਾਹੀਦਾ, ਤੁਰੰਤ ਬਰਖਾਸਤ ਕਰਨਾ ਚਾਹੀਦਾ। ਬਦਮਾਸ਼, ਕੋਈ ਕਾਤਲ, ਕੋਈ ਲੁਟੇਰਾ, ਕੋਈ ਡਾਕੂ, ਹਨਾ, ਜੇ ਉਹਦੇ ਘਰ ਐਸਐਚਓ ਜਾਂ ਡੀਜੀਪੀ ਚੱਲ ਜੇ ਤੇ ਫਿਰ ਕਾਨੂੰਨ ਦੀਆਂ ਤੇ ਧੱਜੀਆਂ ਉਡਾ ਦਿੱਤੀਆਂ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਪੰਜਾਬ ਦੇ ਤਿੰਨ ਅਹਿਮ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਦੇ ਭੇਤ ਖੋਲ੍ਹੇ ਨੇ, ਰਾਜ਼ ਖੋਲ੍ਹੇ ਨੇ, ਜਿਸ ਦੇ ਉੱਤੇ ਮਾਈਨਿੰਗ ਵਿਭਾਗ ਦੀ ਸ਼ਿਕਾਇਤ ਦੇ ਉੱਤੇ ਹੀ ਚਾਰ ਚਾਰ ਮਾਈਨਿੰਗ ਗੈਰ ਕਾਨੂੰਨੀ ਕਰਨ ਦੇ ਪਰਚੇ ਦਰਜ ਹੋਣ, ਉਸ ਦੇ ਨਾਲ ਚੇਤਨ ਸਿੰਘ ਜੌੜਾਮਾਜਰਾ ਫੁੱਲਾਂ ਲੈਂਦਿਆਂ ਹੋਇਆਂ ਦੀਆਂ ਤਸਵੀਰਾਂ ਪਾਉਂਦੇ ਨੇ। ਉਹ ਤਸਵੀਰਾਂ ਜਿਹੜੀਆਂ ਨੇ ਉਹ ਕੱਢ ਕੇ ਲੈ ਆਂਦੀਆਂ, ਹੋਰ ਕਿਹੜੇ-ਕਿਹੜੇ ਸਬੂਤ ਜੁੜੇ ਨੇ ਇਸ ਦੇ ਉੱਤੇ ਗੱਲ ਕਰਾਂਗੇ ਕਿ ਚੇਤਨ ਸਿੰਘ ਜੌੜਾਮਾਜਰਾ ਦੀ ਜ਼ਿੰਮੇਵਾਰੀ ਬਣਦੀ ਕੀ ਹੈ ਔਰ ਨਿਭਾਈ ਕਿਵੇਂ ਜਾ ਰਹੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਕਿ ਪੌਣੇ ਦੋ ਸਾਲ ਦੇ ਵਿੱਚ aam aadmi party ਦੀ ਸਰਕਾਰ ਨੇ ਰਾਮ ਰਹੀਮ ਨੂੰ ਕਿਉਂ ਨਹੀਂ ਪੁੱਛਗਿੱਛ ਲਈ ਸੱਦਿਆ ਜਾਂ ਪ੍ਰਵਾਨਗੀ ਕਿਉਂ ਨਹੀਂ ਦਿੱਤੀ ਅੱਗੇ ਕੇਸ ਤੋਰਨ ਦੇ ਲਈ, ਕਾਰਵਾਈ ਕਰਨ ਦੇ ਲਈ ਪ੍ਰਵਾਨਗੀ ਜ਼ਰੂਰੀ ਹੁੰਦੀ ਹੈ, ਉਹ ਕਿਹੜੇ ਕੇਸ ਨਾਲ ਜੁੜੀ ਗੱਲ ਹੈ ਇਹ ਵੀ ਗੱਲ ਕਰਾਂਗੇ। ਔਰ ਨਾਲ ਗੱਲ ਕਰਾਂਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਘੁਰਕੀ ਦੀ। ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦਾ ਜਾਂ ਕਿਸੇ ਹੋਰ ਆਗੂ ਦਾ ਨਾਮ ਲਿਆ ਕਿ ਕੋਈ ਵੱਖਰੀ ਗਤੀਵਿਧੀ ਕਰਦਾ ਤਾਂ ਫਿਰ ਨੋਟਿਸ ਨਹੀਂ ਦੇਣਾ, ਸਿੱਧਾ ਪਾਰਟੀ ਚੋਂ ਬਾਹਰ ਹੀ ਕੱਢਾਂਗੇ। ਕਿਸ ਨੂੰ ਕੱਢਿਆ ਜਾ ਸਕਦਾ ਤੇ ਕਿਸ ਨੂੰ ਨਹੀਂ, ਰਾਜਾ ਵੜਿੰਗ ਦੀ ਜਿਹੜੀ ਰਾਜਨੀਤੀ ਹੈ ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਗੱਲ ਕਰੀਏ ਜੀ ਇੱਕ ਮਾਈਨਿੰਗ ਵਾਲੇ ਮਸਲੇ ਤੇ। ਜਦੋਂ ਦੀ ਸਰਕਾਰ ਬਣੀ ਹੈ, ਡੇ ਵਨ ਤੋਂ ਲੈ ਕੇ ਅੱਜ ਤੱਕ ਚਰਚਾ ਦੇ ਵਿੱਚ ਰਹੀ ਹੈ। ਚਰਚਾ ਵਿੱਚ ਇਸ ਕਰਕੇ ਨਹੀਂ ਕਿ ਖਜ਼ਾਨੇ ਭਰਪੂਰ ਹੋ ਗਏ, ਇਸ ਕਰਕੇ ਕਿ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕੀ। ਉਲਟਾ ਜਿਨ੍ਹਾਂ ਤੇ ਪਰਚੇ ਦਰਜ ਹੋਏ, ਅੱਜ ਕੱਲ੍ਹ ਉਹਨਾਂ ਦੀਆਂ ਹੀ ਸਰਕਾਰ ਨਾਲ ਯਾਰੀਆਂ ਨੇ ਜਾਂ ਤਸਵੀਰਾਂ ਤੋਂ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ ਨੇੜਤਾ ਨਜ਼ਰ ਆਉਂਦੀ ਹੈ।
ਬਿਲਕੁਲ ਸੰਦੀਪ, ਜਿਸ ਹਿਸਾਬ ਦੇ ਨਾਲ shiromani akali dal ਵੱਲੋਂ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਮੁੱਦਾ ਚੁੱਕਿਆ ਗਿਆ ਮਾਈਨਿੰਗ ਵਾਲਾ, ਉਸ ਤੋਂ ਸਪਸ਼ਟ ਹੁੰਦਾ ਕਿ ਕਿਸੇ ਵੇਲੇ ਵੀ ਚੇਤਨ ਸਿੰਘ ਜੌੜਾਮਾਜਰਾ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਛੁੱਟੀ ਕਰ ਦੇਣੀ ਚਾਹੀਦੀ ਆ। ਦੇਖੋ, ਤੀਜਾ ਮੰਤਰੀ ਆ ਜਿਹੜਾ ਵਿਵਾਦਾਂ ਵਿੱਚ ਘਿਰਿਆ। ਮੁੱਖ ਮੰਤਰੀ ਉਦੋਂ ਮੰਤਰੀਆਂ ਦੇ ਮਹਿਕਮੇ ਬਦਲਦੇ ਜਦੋਂ ਉਹਨਾਂ ਦੀ ਪਰਫਾਰਮੈਂਸ ਮਾੜੀ ਹੋਵੇ, ਉਹ ਕੰਮ ਸਹੀ ਨਾ ਕਰਦੇ ਹੋਣ, ਜਾਂ ਜਿਹੜੇ ਗੈਰ ਸਮਾਜਿਕ ਅਨਸਰਾਂ ਦੇ ਨਾਲ ਉਹਨਾਂ ਦੀਆਂ ਸਾਂਝਾਂ ਹੋਣ, ਜਾਂ ਦੋ ਨੰਬਰ ਕਮਾਈ ਕਰਨ ਵਾਲਿਆਂ ਦੇ ਨਾਲ ਸਾਂਝਾਂ ਹੋਣ, ਉਹ ਕਾਰਨ ਹੋ ਸਕਦੇ। ਇਹ ਤੀਸਰਾ ਮੰਤਰੀ ਜਿਹਨੂੰ ਬਾਈਆਂ ਮਹੀਨਿਆਂ ਦੇ ਵਿੱਚ ਮਾਈਨਿੰਗ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਦਿੱਤੀ ਗਈ। ਸਭ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ, ਹਰਜੋਤ ਸਿੰਘ ਬੈਂਸ ਦੀ ਛੁੱਟੀ ਕੀਤੀ ਗਈ। ਕਿਉਂ ਕੀਤੀ ਗਈ, ਕਿਹੜੇ ਕਾਰਨਾਂ ਕੀਤੀ ਗਈ ਹੈ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਔਰ ਹਰਜੋਤ ਬੈਂਸ ਚੰਗੀ ਤਰ੍ਹਾਂ ਜਾਣਦੇ ਨੇ। ਫਿਰ ਆ ਗਿਆ ਮਾਈਨਿੰਗ ਮੰਤਰੀ ਮੀਤ ਹੇਰ, ਉਹਨਾਂ ਦੀ ਛੁੱਟੀ ਕਿਵੇਂ ਕੀਤੀ ਗਈ, ਕਿਉਂ ਕੀਤੀ ਗਈ ਹੈ, ਕਿਹੜੇ ਹਾਲਾਤਾਂ ਵਿੱਚ ਕੀਤੀ ਗਈ ਹੈ, ਕੀ ਮਜਬੂਰੀ, ਕੀ ਕਮਜ਼ੋਰੀ, ਕਿੰਨਾਂ ਦੇ ਨਾਲ ਸਾਂਝਾਂ ਸੀ, ਕਿੰਨਾਂ ਦੇ ਨਾਲ ਮੁਲਾਜ਼ੇਦਾਰੀਆਂ ਸੀ, ਉਹ ਮੀਤ ਹੇਰ ਚੰਗੀ ਤਰ੍ਹਾਂ ਜਾਣਦੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਣਦੇ। ਹੁਣ ਆ ਗਿਆ ਚੇਤਨ ਸਿੰਘ ਜੌੜਾਮਾਜਰਾ। ਚੇਤਨ ਸਿੰਘ ਜੌੜਾਮਾਜਰੇ ਵਿਵਾਦਾਂ ਦਾ ਨਾਮ ਕਹਿਣਾ ਹੋਵੇ ਨਾ ਕਿ ਵਿਵਾਦਾਂ ਦਾ ਦੂਜਾ ਨਾਮ ਕੀ, ਉਹ ਚੇਤਨ ਸਿੰਘ ਜੌੜਾਮਾਜਰੇ, ਕਿਉਂਕਿ ਇਹਨਾਂ ਨੇ ਉਹੀ ਆ ਜਿਹੜੇ ਐਡੇ ਵੱਡੇ ਸਾਡੇ ਨਾਮੀ ਡਾਕਟਰ ਰਾਜ ਬਹਾਦਰ, ਉਹਨਾਂ ਦੀ ਤੋਹੀਨ ਕੀਤੀ ਸੀ। ਐਵੇਂ ਲੱਗਾ ਸੀ ਕਿ ਇਦਾਂ ਤੇ ਇੱਕ ਅਨਪੜ੍ਹ ਲੋਕ ਵੀ ਨਹੀਂ ਕਰਦੇ ਜਿਸ ਤਰ੍ਹਾਂ ਇਹਨਾਂ ਵੱਲੋਂ ਸਲੂਕ ਕੀਤਾ ਗਿਆ ਸੀ। ਫਿਰ ਪਿੱਛੇ ਜੇ ਜਨਮ ਦਿਨ ਤੇ ਹੋਈਆਂ ਸੀ, ਭੰਗੜੇ ਪੈਸੇ ਵਾਰੇ ਜਾ ਰਹੇ ਸੀ ਇੱਕ ਮੰਤਰੀ ਦੇ ਉੱਪਰੋਂ ਕਿ ਸੋਹਣੀ ਅੱਜ ਤੇਰਾ ਬਰਥਡੇ ਆ, ਕੁਛ ਇਦਾਂ ਦੇ ਨੱਚਦੇ ਟੱਪਦੇ ਸੀ। ਠੀਕ ਆ, ਹੋਣਾ ਚਾਹੀਦਾ। ਪਰ ਤੀਜਾ ਇਹ ਸਭ ਤੋਂ ਐਡਾ ਵੱਡਾ ਸੀਰੀਅਸ ਮਸਲਾ, ਇੱਕ ਮਾਈਨਿੰਗ ਡਿਪਾਰਟਮੈਂਟ ਹੀ ਉਹਨਾਂ ਦੇ ਇੱਕ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਾ ਜਿਹੜਾ ਕ੍ਰੈਸ਼ਰ ਜਿਹੜਾ ਰੋਪੜ ਜ਼ਿਲ੍ਹੇ ਦਾ ਅਜਮੇਰ ਸਿੰਘ ਆ, ਉਹ ਤੇ ਪਰਚਾ ਦਰਜ ਕੀਤਾ ਜਾਂਦਾ, ਮਾਈਨਿੰਗ ਵਿਭਾਗ ਦੇ ਜੇਈ ਵੱਲੋਂ ਕੀਤਾ ਜਾਂਦਾ, ਔਰ ਮੰਤਰੀ ਨੂੰ ਇੰਨੀ ਰਤਾ ਭੁਰ ਵੀ ਸਰਕਾਰ ਨੂੰ ਸ਼ਰਮ ਨਹੀਂ ਆਈ ਕਿ ਇੱਕ ਉਸ ਬੰਦੇ ਦੇ ਘਰ ਵਿਆਹ ਵੇਖਣ ਉਹਦੇ ਮੁੰਡੇ ਤੇ ਜਾ ਰਹੇ ਨੇ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਕਰ ਰਿਹਾ, ਜਿਹਦੇ ਕ੍ਰੈਸ਼ਰ ਚੱਲ ਰਹੇ ਨੇ, ਜਿਹਦੇ ਤੇ ਪਰਚਾ ਦਰਜ ਕੀਤਾ ਹੈਗਾ।
ਇੱਕ ਨਹੀਂ ਕਹਿੰਦੇ ਚਾਰ ਚਾਰ ਪਰਚੇ ਦਰਜ ਹੈ।
ਭਾਵੇਂ ਇੱਕ ਹੀ ਹੋਵੇ ਯਾਰ, ਚਾਰ ਨੂੰ ਗੋਲੀ ਮਾਰੋ। ਕਹਿੰਦੇ ਚਾਹੇ ਤੁਸੀਂ ਇੱਕ ਵਾਰ ਪਰਚਾ ਦਰਜ ਹੋਇਆ, ਚਾਹੇ ਚਾਰ ਵਾਰ, ਚਾਹੇ ਚਾਲੀ ਵਾਰ ਹੈਗਾ, ਹੈ ਤੇ ਦੋਸ਼ੀ ਨਾ, ਹੈ ਤੇ ਸਮਾਜ ਦਾ ਸਰਕਾਰ ਦਾ ਵਿਰੋਧੀ ਨਾ, ਗੈਰ ਕਾਨੂੰਨੀ ਕੰਮ ਕਰ ਰਿਹਾ, ਐਂਟੀ ਸੋਸ਼ਲ ਹੈਗਾ, ਔਰ ਮੰਤਰੀ ਉੱਥੇ ਚੌੜੇ ਹੋ ਕੇ ਬੈਠੇ ਹੈਗੇ ਨੇ। ਇਸ ਕਰਕੇ ਭਗਵੰਤ ਮਾਨ ਸਾਹਿਬ ਪਤਾ ਨਹੀਂ ਕਿਉਂ ਜਾਗ ਨਹੀਂ ਰਹੇ ਹੈਗੇ। ਇਹਨਾਂ ਨੂੰ ਤੇ ਤੁਰੰਤ ਹੀ ਉਸ ਦਿਨ ਬਰਖਾਸਤ ਕਰ ਦੇਣਾ ਚਾਹੀਦਾ, ਇਹਦੇ ਕੋਲ ਮਾਈਨਿੰਗ ਡਿਪਾਰਟਮੈਂਟ ਖੋਹ ਲੈਣਾ ਚਾਹੀਦਾ। ਲੇਕਿਨ ਕਿਉਂ ਮਾਈਨਿੰਗ ਡਿਪਾਰਟਮੈਂਟ ਦਿੱਲੀ ਵਾਲਿਆਂ ਨੇ ਦਿੱਤਾ ਹੈਗਾ, ਨਹੀਂ ਤੇ ਇਹਨੇ ਰਾਤੋਂ ਰਾਤ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵਿਹਾਰ ਆ, ਉਹ ਤੇ ਨਾਲ ਦੀ ਨਾਲ ਝਾੜ ਦਿੰਦੇ ਨੇ। ਚਾਹੇ ਉਹਨਾਂ ਨੇ ਮਾਨਸੇ ਵਾਲਾ ਮੰਤਰੀ ਕੱਢ ਕੇ ਬਾਹਰ ਮਾਰਿਆ ਸੀ, ਤੇ ਮੈਨੂੰ ਲੱਗਦਾ ਚੇਤਨ ਸਿੰਘ ਜੌੜਾਮਾਜਰਾ ਨੂੰ ਵੀ ਕੱਢਣਾ ਚਾਹੀਦਾ, ਤੁਰੰਤ ਬਰਖਾਸਤ ਕਰਨਾ ਚਾਹੀਦਾ। ਹੁਣ ਮੰਨ ਕੇ ਚਲੋ ਸੰਦੀਪ, ਇੱਕ।
ਬਦਮਾਸ਼, ਕੋਈ ਕਾਤਲ, ਕੋਈ ਲੁਟੇਰਾ, ਕੋਈ ਡਾਕੂ ਹਨਾ, ਜੇ ਉਹਦੇ ਘਰ ਐਸਐਚਓ ਜਾਂ ਡੀਜੀਪੀ ਚੱਲ ਜੇ ਤੇ ਫਿਰ ਕਾਨੂੰਨ ਦੀਆਂ ਤੇ ਧੱਜੀਆਂ ਉਡਾ ਦਿੱਤੀਆਂ। ਤੇ ਜੇ ਇੱਕ ਮੰਤਰੀ ਕਿਸੇ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਜਿਹੜੇ ਸਾਡੇ ਸਰੋਤ ਲੁੱਟ ਲਿਆ ਗਾ, ਤੇ ਜੇ ਉਹਦੇ ਮੰਤਰੀ ਜਾ ਕੇ ਉਹਦੇ ਮੁੰਡੇ ਦੇ ਵਿਆਹ ਤੇ ਜਾ ਕੇ ਤਸਵੀਰਾਂ ਖਿਚਾ ਰਹੇ, ਭੰਗੜੇ ਪਾ ਰਹੇ ਨੇ, ਤੇ ਫਿਰ ਕੀ ਕਾਨੂੰਨ ਕਿੱਥੇ ਰਹਿ ਗਿਆ? ਫਿਰ ਤੁਹਾਡੀ ਇਮਾਨਦਾਰੀ ਕਿੱਥੇ ਰਹਿ ਗਈ?
ਉਸੇ ਮਹਿਕਮੇ ਦਾ ਮੰਤਰੀ
ਤੁਹਾਡੀ ਕੱਟੜ ਇਮਾਨਦਾਰੀ ਕਿੱਥੇ ਰਹਿ ਗਈ? ਹੁਣ ਕਿੱਥੇ ਨੇ ਆਪਣੇ ਜਿਹੜੇ ਇਹਨਾਂ ਦੇ ਇੰਚਾਰਜ ਨੇ ਨਵੇਂ ਸੰਦੀਪ ਪਾਠਕ, ਕਿੱਥੇ ਨੇ ਰਾਘਵ ਚੱਡਾ ਸਾਹਿਬ, ਕਿੱਥੇ ਨੇ ਕੇਜਰੀਵਾਲ ਸਾਹਿਬ, ਕਿੱਥੇ ਉਹ ਕੱਟੜ ਇਮਾਨਦਾਰੀ ਕਾਗਜ਼ਾਂ ਦੇ ਵਿੱਚ ਆ?
ਸੰਦੀਪ ਭੱਟ,
ਇੱਕ ਮੰਤਰੀ ਤੁਹਾਡਾ ਸ਼ਰੇਆਮ ਉਸ ਬੰਦੇ ਦੇ ਮੁੰਡੇ ਦੇ ਵਿਆਹ ਤੇ ਗਿਆ ਜਿਹੜਾ ਮਾਈਨਿੰਗ ਕਰ ਰਿਹਾ, ਔਰ ਡਿਪਾਰਟਮੈਂਟ ਨੂੰ ਪਤਾ, ਮੰਤਰੀ ਨੂੰ ਪਤਾ ਨਹੀਂ। ਔਰ ਸਭ ਤੋਂ ਵੱਡੀ ਗੱਲ ਆ, ਰੋਪੜ ਦੇ ਵਿੱਚ ਵਿਆਹ ਆ ਰਿਹਾ, ਇਲਾਕੇ ਦਾ ਜਿਹੜਾ ਮੰਤਰੀ ਆ ਹਰਜੋਤ ਸਿੰਘ ਬੈਂਸ, ਉਹ ਤੇ ਗਿਆ ਨਹੀਂ। ਰੋਪੜ ਦਾ ਜਿਹੜਾ ਐਮਐਲਏ ਨੇ, ਕੀ ਉਹਦਾ ਨਾਮ ਆ, ਦਿਨੇਸ਼ ਚੱਡਾ, ਉਹ ਗਿਆ ਨਹੀਂ।
ਦਿਨੇਸ਼
ਇੱਕ ਰੋਪੜ ਦਾ ਹੋਰ ਐਮਐਲਏ ਨੇ ਚਰਨਜੀਤ ਚੰਨੀ, ਚਮਕੌਰ ਸਾਹਿਬ ਤੋਂ ਵੀ ਰੋਪੜ ਦਾ ਜ਼ਿਲ੍ਹੇ ਦਾ ਪਾਰਟ, ਉਹ ਨਹੀਂ ਗਿਆ। ਤੇ ਕਿੱਥੇ ਸਮਾਣਾ ਤੇ ਕਿੱਥੇ ਰੋਪੜ, ਇਹ ਕੀ ਸਾਂਝਦਾਰੀ ਹੈਗੀ ਆ? ਇਹ ਬੜਾ ਵੱਡਾ ਨੈਕਸਸ ਹੈਗਾ। ਔਰ ਜੋ shiromani akali dal ਨੇ ਉਠਾਇਆ, ਮੈਨੂੰ ਲੱਗਦਾ ਕਿ ਇਹਨਾਂ ਨੂੰ ਨੈਤਿਕਤਾ ਬਣਨੀ ਚਾਹੀਦੀ ਚੇਤਨ ਸਿੰਘ ਜੌੜੇ ਮਾਰਨ ਕਿ ਤੁਸੀਂ ਮਾਈਨਿੰਗ ਵਿਭਾਗ ਦੀ ਰਾਖੀ ਨਹੀਂ ਕਰ ਸਕਦੇ। ਜੇ ਇੱਕ ਦੁੱਧ ਦੀ ਰਾਖੀ ਬਿੱਲੀ ਨੂੰ ਦੇ ਦਿਓ ਤੇ ਦੁੱਧ ਥੋੜਾ ਬਚ ਸਕਦਾ ਹੈਗਾ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੂੰ ਇਸ ਇਸ ਮੰਤਰੀ ਨੂੰ ਤੁਰੰਤ ਹਟਾਉਣਾ ਚਾਹੀਦਾ, ਨਹੀਂ ਤੇ ਇਹ ਮਾ ਸਰਕਾਰ ਕਹਦੇ ਕਿ ਇਹੀ ਇਮਾਨਦਾਰ ਹੈ, ਲੋਕਾਂ ਕਹਿੰਦੇ ਝੂਠ ਆ। ਜਦ ਤੁਹਾਡੇ ਮੰਤਰੀ ਐਂਟੀ ਸੋਸ਼ਲ ਲੋਕਾਂ ਨਾਲ ਮਿਲੇ ਹੋਏ ਨੇ, ਗੈਰ ਕਾਨੂੰਨੀ ਧੰਦੇ ਕਰਨ ਵਾਲਿਆਂ ਦੇ ਨਾਲ ਮਿਲੇ ਹੋਏ ਆ, ਤੇ ਜਿਹੜਾ ਤੁਸੀਂ ਰੌਲਾ ਪਾਉਂਦੇ ਕੋਠੇ ਚੜ੍ਹ ਕੇ, ਚਬਾਰਿਆਂ ਦੇ ਚੜ੍ਹ ਕੇ ਕਿ ਸਾਡੇ ਵਰਗਾ ਕੱਟੜ ਇਮਾਨਦਾਰ ਨਹੀਂ, ਇਹ ਤੇ ਫਿਰ ਫੋਕੀਆਂ ਗੱਲਾਂ ਨੇ, ਝੂਠੀਆਂ ਗੱਲਾਂ ਨੇ।
ਤੱਥ ਤਾਂ ਇਹ ਵੀ ਦੱਸਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਜੇ ਕਿਸੇ ਕੋਲ ਵੱਧ ਮਹਿਕਮੇ ਆ ਤੇ ਉਹ ਚੇਤਨ ਸਿੰਘ ਜੌੜਾਮਾਜਰਾ, ਛੇ ਸੱਤ ਸੱਤ ਮਹਿਕਮੇ ਉਹਨਾਂ ਕੋਲ ਹੈ, ਉਹ ਵੀ ਮਹਿਕਮੇ।
ਆ ਤਾਂ ਫਿਰ ਸਾਰਿਆਂ 'ਚ ਇਹੀ ਚੱਲਦਾ ਹੋਊਗਾ। ਜੇ ਇਹਨਾਂ ਦੇ ਬਾਕੀ ਮਹਿਕਮਿਆਂ ਦੇ ਵਿੱਚ ਇਦਾਂ ਦੇ ਚੱਲਦੇ ਨੇ ਜਿੱਥੇ ਲੋਕੀ ਗੋਰਖ ਧੰਦੇ ਕਰ ਰਹੇ ਨੇ ਤੇ ਮੰਤਰੀ ਉਹਨਾਂ ਦੇ ਧੀਆਂ ਪੁੱਤਾਂ ਦੇ ਵਿਆਹ ਤੇ ਜਾ ਰਹੇ ਨੇ, ਤੇ ਫਿਰ ਇਹਨਾਂ ਤੋਂ ਇੱਕ ਮਤਲਬ ਇੱਕ ਪਾਸੇ ਤੁਸੀਂ ਚੋਰ ਸਾਬਤ ਹੋ ਗਏ, ਇਟ ਮੀਨ ਤੁਹਾਡੀ ਚੋਰੀ ਸੀਨਾ ਚੋਰੀ ਕਰ ਰਹੇ ਹੋ। ਔਰ ਸਰਕਾਰ ਦੇਖੋ ਚੁੱਪ ਕਰਕੇ ਬੈਠੀ ਹੈਗੀ ਕਿ ਤੁਹਾਡੇ ਮੰਤਰੀ, ਇਹ ਤਾਂ ਹੋ ਨਹੀਂ ਸਕਦਾ ਕਿ ਮੰਤਰੀ ਨੂੰ ਪਤਾ ਨਾ ਲੱਗਾ ਹੋਵੇ ਜਾਂ ਮੰਤਰੀ ਨੇ ਹਜੇ ਤੱਕ ਸਪਸ਼ਟੀਕਰਨ ਨਹੀਂ ਦਿੱਤਾ, ਜਸਟੀਫਾਈ ਨਹੀਂ ਕੀਤਾ। ਹੁਣ ਮਨਵਿੰਦਰ ਸਿੰਘ ਕੰਗ ਹੋਣੀ ਇਸ ਤੇ ਥੋੜਾ ਬੋਲਣਗੇ, ਕਿਉਂਕਿ ਫਿਰ ਸ਼ਰਮ ਆਉਂਦੀ ਹੈ ਨਾ ਇਹੋ ਜਿਹੀਆਂ ਗੱਲਾਂ ਕਰ ਲੈ ਵੀ ਇੱਕ ਪਾਸੇ ਕਹਿੰਦੇ ਕਿ ਅਸੀਂ ਇਮਾਨਦਾਰ ਆ, ਕੱਟੜ ਇਮਾਨਦਾਰ, ਇਮਾਨਦਾਰ ਵੀ ਨਹੀਂ, ਕੱਟੜ ਇਮਾਨਦਾਰ ਆ, ਤੇ ਕੱਟੜ ਇਮਾਨਦਾਰਾਂ ਦੇ ਬੇਈਮਾਨੀ ਵਾਲੇ ਕੰਮ। ਇਹ ਮੰਤਰੀ ਨੂੰ ਇਹ ਥੋੜਾ ਹੋ ਸਕਦਾ ਵੀ ਤੁਸੀਂ ਪੁੱਛ ਹੀ ਲਓ ਬੰਦੇ ਦੇ ਵਿਆਹ ਤੇ ਜਾ ਰਹੇ ਨੇ, ਔਰ ਜਿਹਦੇ ਪਰਚਾ ਦਰਜ ਹੋਇਆ ਹੋਵੇ। ਇਹ ਤੇ ਸਭ ਤੋਂ ਵੱਡਾ ਸਵਾਲ ਆ ਕਿ ਜੇ ਇਹ ਤਾਂ ਗੱਲ ਹੋ ਨਾ ਵੀ ਮੰਨ ਲਓ ਇੱਕ ਡੀਜੀਪੀ ਬਦਮਾਸ਼ਾਂ ਦੇ ਘਰ ਤੁਰਿਆ ਫਿਰੇ, ਐਸਐਚਓ ਬਦਮਾਸ਼ਾਂ ਦੇ ਘਰ, ਇਹਦਾ ਮਤਲਬ ਤੁਸੀਂ ਮਿਲੀ ਭੁਗਤਾ। ਇਹ ਹੁਣ ਮਾਈਨਿੰਗ ਡਿਪਾਰਟਮੈਂਟ ਦੇ ਵੀ ਮਿਲੀ ਭੁਗਤਾ ਹੋ ਸਕਦਾ ਕਿ ਕਿੱਥੇ ਕਿੱਥੇ ਨਾ ਜਾਂਦੇ ਹੋਣ। ਇਹ ਤੇ ਫੋਟੋ ਛਪ ਗਈ, ਬਾਹਰ ਆ ਗਈ, ਨਹੀਂ ਤਾਂ ਕੀ ਪਤਾ ਮੰਤਰੀ ਜਿਹੜੇ ਸਰਕਾਰ ਦੇ ਨੇ ਕਿਹੜੇ ਕਿਹੜੇ ਐਂਟੀ ਜਿਹੜੇ ਸਮਾਜ ਨੂੰ, ਪੰਜਾਬ ਦੇ ਖਜ਼ਾਨੇ ਨੂੰ ਲੁੱਟ ਰਹੇ, ਉਹਨਾਂ ਦੇ ਨਾਲ ਕੀ ਸਾਂਝਾਂ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਮੰਤਰੀਆਂ ਨੂੰ ਨਕੇਲ ਪਾਈ ਜਾਵੇ, ਕਾਨੂੰਨ ਮੁਤਾਬਕ ਕਾਰਵਾਈ ਕਰਨੀ ਚਾਹੀਦੀ ਹੈ ਕਿ ਤੁਸੀਂ ਜੇ ਨਹੀਂ ਕਰੋਗੇ ਤੇ ਫਿਰ ਇਹ ਕਹਿਣਾ ਬੰਦ ਕਰ ਦਿਓ ਕਿ ਸਾਡੇ ਵਰਗਾ ਕੱਟੜ ਇਮਾਨਦਾਰ ਨਹੀਂ। ਇਹ ਕਹਿਣਾ ਸ਼ੁਰੂ ਕਰ ਦਿਓ ਕਿ ਕੱਟੜ ਇਮਾਨਦਾਰ ਬਣਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੇ 'ਚ ਵੀ ਬੇਈਮਾਨ ਆ ਗਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ। ਕਰੈਕਟਰ ਪੱਖੋਂ ਤੁਹਾਡੇ ਮੰਤਰੀ ਵਿਵਾਦਾਂ ਦੇ ਵਿੱਚ ਆ, ਵੀਡੀਓ ਤੁਰੀਆਂ ਫਿਰਦੀਆਂ, ਠੀਕ ਹੈ, ਬੇਈਮਾਨੀ ਤੁਹਾਡੀ ਫੜੀ ਗਈ ਹੈਗੀ ਹੈ, ਤੇ ਫਿਰ ਤੁਸੀਂ ਕਾਹਦੇ ਕੱਟੜ ਇਮਾਨਦਾਰ? ਤੇ ਮੁੱਖ ਮੰਤਰੀ bhagwant mann ਇਹ ਹੁਣ ਫਸ ਗਏ ਨੇ ਕਿ ਜੇ ਉਹ ਕੱਲ ਸਾਰਿਆਂ ਨੂੰ ਕੱਢਣ ਤੇ ਫਿਰ ਇੱਕ ਵੀ ਨਹੀਂ ਬਚਣਾ ਹੈਗਾ। ਰੋਜ਼ ਹੀ ਇੱਕ ਉਹ ਐਮਐਲਏ ਜਿਹੜੀ ਆ, ਪਹਿਲਾਂ ਉਹਦਾ ਏਸੀ ਵਾਲਾ ਗਿਆ, ਫਿਰ ਲੋਕਪਾਲ ਨੇ ਘੇਰ ਲਿਆ, ਹੁਣ ਉਹ ਇੱਕ ਬੰਦੇ ਨੂੰ ਧਮਕੀਆਂ ਦਿੰਦੀ ਫਿਰਦੇ ਨੇ। ਕੋਈ ਕੋਠੀ ਦੱਬੀ ਜਾ ਰਿਹਾ, ਕੋਈ ਮੁੰਡਿਆਂ ਦੇ ਨਾਲ ਖੇਹ ਖਾਈ ਜਾ ਰਿਹਾ, ਕੋਈ ਧੀਆਂ ਭੈਣਾਂ ਦੇ ਨਾਲ ਖੇਹ ਖਾਈ ਖੇਹ ਖਾ ਰਿਹਾ, ਆਪਣਾ ਮੂੰਹ ਕਾਲਾ ਕਰ ਰਿਹਾ ਹੈਗਾ। ਹੁਣ ਇਹ ਮਸਲੇ ਆ ਗਏ ਨੇ, ਮਾਈਨਿੰਗ ਵਾਲਾ ਮਸਲਾ ਆ ਗਿਆ। ਇੱਥੇ ਮੰਤਰੀ ਪਹਿਲਾਂ ਪੈਲਸਾਂ ਵਾਲਿਆਂ ਨੂੰ ਨੋਟਿਸ ਕੱਢਦੇ ਨੇ, ਫਿਰ ਉੱਥੇ ਜਾ ਕੇ ਵਿਆਹ ਕਰਦੇ ਨੇ। ਹੁਣ ਇਹ ਕਿੱਡੀ ਵੱਡੀਆਂ ਚੋਰੀਆਂ ਹੋ ਗਈਆਂ ਨਾ, ਪਹਿਲਾਂ ਨੋਟਿਸ ਹੀ ਕੱਢਦੇ। ਇੱਕ ਤੇ ਹੋਰ ਪਤਾ ਲੱਗਿਆ ਕਿ ਮੰਤਰੀ ਜਿਹੜਾ ਆਪਣੇ ਆਪ ਨੂੰ ਬੜਾ ਇਮਾਨਦਾਰ ਸਮਝਦਾ, ਇੱਕ ਫੈਕਟਰੀ ਦਾ ਲਾਇਸੈਂਸ ਰੱਦ ਹੋ ਜਾਂਦਾ ਸ਼ਰਾਬ ਬਣਾਉਣ ਵਾਲੀ ਦਾ, ਫਿਰ ਉਹ ਪੈਸੇ ਦਿੰਦੇ ਨੇ, ਫਿਰ ਉਹ ਫੈਕਟਰੀ ਦਾ ਨਾਮ ਬਦਲ ਦਿੱਤਾ ਜਾਂਦਾ ਹੈਗਾ, ਦਾਰੂ ਉੱਥੇ ਵੀ ਬਣ ਰਹੀ ਹੈਗੀ। ਇਹ ਸਾਰੇ ਧੰਦੇ ਚੱਲ ਰਹੇ ਹੈਗੇ ਨੇ। ਇਸ ਕਰਕੇ ਇਹ ਕਹਿਣ ਨੂੰ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਆ, ਅਸੀਂ ਕੱਟੜ ਇਮਾਨਦਾਰ। ਇਹ ਕਾਗਜ਼ਾਂ ਦੇ ਵਿੱਚ ਆਮ ਘਰ ਦੇ ਨੇ, ਕਾਗਜ਼ਾਂ ਦੇ ਵਿੱਚ ਹੀ ਕੱਟੜ ਇਮਾਨਦਾਰ। ਇਮਾਨਦਾਰੀ ਤਾਂ ਦਿਖ ਰਹੀ ਆ ਸ਼ਰੇਆਮ ਕਿ ਜੇ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ, ਚੌੜੇ ਹੋ ਕੇ ਬੈਠ ਰਹੇ ਹੋ, ਭੰਗੜੇ ਪਾ ਰਹੇ ਹੋ, ਤੇ ਫਿਰ ਤੁਹਾਡੀ ਕੱਟੜ ਇਮਾਨਦਾਰੀ ਕਿੱਥੇ ਰਹਿ ਗਈ ਨਾ? ਫਿਰ ਤਾਂ ਮਿਲਿਆ ਵੀ ਇਹ ਜਾਂ ਇਹ ਤਾਂ ਹੋ ਨਹੀਂ ਸਕਦਾ ਕਿ ਮੈਨੂੰ ਪਤਾ ਨਹੀਂ ਸੀ। ਜਦ ਮਹਿਕਮੇ ਨੂੰ ਪਤਾ, ਮਹਿਕਮਾ ਵਿਚਾਰਾ ਜੇ ਹੁਣ ਡਰਦਾ ਹੋਊਗਾ, ਜਿਸ ਜੇਈ ਦੀ ਸ਼ਿਕਾਇਤ ਤੇ ਉਸ ਬੰਦੇ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਉਹ ਡਰਦਾ ਹੋਊਗਾ ਕਿ ਲੈ ਵੀ ਮੇਰੀ ਬਦਲੀ ਹੋ ਜੂਗੀ। ਲਾਜ਼ਮੀ ਤੌਰ ਤੇ ਉਹਦੀ ਬਦਲੀ ਹੋ ਗਈ, ਉਹਨੇ ਕਿਸੇ ਨੇ ਚੈੱਕ ਨਹੀਂ ਕੀਤਾ ਹੋਣਾ, ਜਾਂ ਅੱਜ ਨਹੀਂ ਕੋਈ ਰੌਲਾ ਪੈ ਗਿਆ, ਦੋ ਤਿੰਨ ਦਿਨਾਂ ਬਾਅਦ ਉਹਦੀ ਬਦਲੀ ਹੋ ਜੂਗੀ, ਜਾਂ ਹੁਣ ਪਰਚਾ ਵਾਪਸ ਲੈਣਗੇ ਵੀ ਧੋਖਾ ਹੋ ਗਿਆ। ਇਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਪਤਾ ਲੱਗਦਾ ਕਿ ਇਮਾਨਦਾਰੀ ਮੂਨਦਾਰ ਵਾਲੀਆਂ ਵੀ ਕਾਗਜ਼ੀ ਗੱਲਾਂ ਹੀ ਆ। ਜੋ ਕੁਝ ਇਹ ਕਰ ਰਹੇ ਹੈਗੇ ਨੇ ਉਹ ਸਾਰਿਆਂ ਨੂੰ ਪਤਾ ਲੱਗ ਚੁੱਕਿਆ, ਸਾਰਿਆਂ ਦੇ ਚਿਹਰੇ ਬੇਨਕਾਬ ਹੋ ਚੁੱਕੇ ਨੇ। ਜਿਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਸਾਰੇ ਤਾਂ ਨਹੀਂ ਕਹਿ ਸਕਦੇ, ਕੁਝ ਕੇ ਬੇਈਮਾਨ ਸੀ, ਉਦਾਂ ਇੱਥੇ ਵੀ ਸਾਰੇ ਇਮਾਨਦਾਰ ਨਹੀਂ ਆ ਤੇ ਸਾਰੇ ਬੇਈਮਾਨ ਵੀ ਨਹੀਂ ਆ।
ਜੀ ਆ ਪੰਜਾਬ ਸਰਕਾਰ ਦੀ ਸਿਰਦਰਦੀ ਕਹਿ ਲਓ ਜਾਂ ਉਧਰੋਂ ਦਿੱਲੀ ਸਰਕਾਰ ਦੀ ਦਖਲਅੰਦਾਜ਼ੀ, ਉਹ ਮੁੱਦੇ ਆ ਬੰਦੀ ਸਿੱਖ ਦੀ। ਇੱਕ ਤਾਂ ਪ੍ਰੋਫੈਸਰ ਭੁੱਲਰ ਵਾਲੇ ਕੇਸ ਦੇ ਵਿੱਚ ਸਰਕਾਰ ਦਿੱਲੀ ਨੇ ਕੀ ਆਪਣਾ ਸਟੈਂਡ ਲਿਆ, ਕੀ ਦਿਖਾਇਆ? ਹਾਲਾਂਕਿ ਪਹਿਲਾਂ ਤੋਂ ਹੀ ਲੋਕ ਤਾਂ ਲਗਾਤਾਰ ਕੁਰਲਾ ਰਹੇ ਸੀ ਕਿ ਇਹਨਾਂ ਦਾ ਸਟੈਂਡ ਠੀਕ ਨਹੀਂ ਹੈ, ਉੱਥੇ ਕੁਝ ਹੋਰ ਕਹਿੰਦੇ, ਇੱਥੇ ਕੁਝ ਹੋਰ ਕਹਿੰਦੇ ਆ। ਤੇ ਨਾਲ ਹੀ ਰਾਮ ਰਹੀਮ ਜਿਹੜਾ ਡੇਰਾ ਸੱਚਾ ਸੌਦਾ ਸਾਧ ਦਾ ਜਿਹੜਾ ਮੁਖੀ ਹੈ, ਉਹ ਬਾਹਰ ਵੀ ਪੈਰੋਲ ਤੇ ਵਾਰ-ਵਾਰ ਆਉਂਦਾ ਹੈ, ਔਰ ਜਿਹੜੀ ਪੌਣੇ ਕੁ ਦੋ ਸਾਲ ਹੋ ਗਏ ਕਹਿੰਦੇ ਵੱਖਰੇ ਤਿੰਨ ਤਿੰਨ ਕੇਸ ਨੇ, ਤਿੰਨ ਵੱਖਰੇ ਵੱਖਰੇ ਕੇਸ, ਉਹਦੀ ਪ੍ਰਵਾਨਗੀ ਨਹੀਂ ਦੇ ਰਹੀ ਪੰਜਾਬ ਸਰਕਾਰ। ਇਹ ਦੋ ਕੇਸਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਰਕਾਰ ਬੁਰੀ ਤਰ੍ਹਾਂ ਅੱਜ ਘਿਰਦੀ ਦਿਖਾਈ ਦੇ ਰਹੀ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਪਿੱਛੇ ਵੋਟਾਂ ਨਹੀਂ ਹੈਗੀਆਂ।
ਡੇਰਾ ਬਲਾਤਕਾਰੀ ਤੇ ਕਾਤਲ ਬਾਬੇ ਦੇ ਪਿੱਛੇ ਵੋਟਾਂ ਨੇ, ਉਹਨੂੰ ਜਾ ਕੇ ਸਰਕਾਰਾਂ ਮੱਥੇ ਟੇਕਦੀਆਂ ਨੇ। ਇਸ ਕਰਕੇ ਉਹਨੂੰ ਵਾਰ-ਵਾਰ ਨੌਵੀਂ ਵਾਰ ਪਰੋਲ ਦੇਤੀ ਆ। ਔਰ ਇੱਥੇ ਦਿੱਲੀ ਦੀ ਜਿਹੜੀ aam aadmi party ਦੀ ਸਰਕਾਰ ਹੈ, ਜਿਸ ਦੇ ਜੇਲ੍ਹ ਮੰਤਰੀ ਚੇਅਰਮੈਨ ਉਸ ਬੋਰਡ ਦੇ, ਉਹਨਾਂ ਨੇ ਰਿਜੈਕਟ ਕਰ ਦਿੱਤਾ ਹੈਗਾ। ਹੁਣ ਦੇਖੋ ਅੱਜ aam aadmi party ਵਾਲਿਆਂ ਨੇ ਕਿੰਨਾ ਝੂਠ ਬੋਲਿਆ ਹੈਗਾ। ਪ੍ਰੈਸ ਕਾਨਫਰੰਸ ਕੀਤੀ, ਨਿਰਾ ਝੂਠ ਬੋਲਿਆ ਹੈਗਾ। ਤੁਹਾਡੇ ਦਿੱਲੀ ਵਾਲੇ ਜੇਲ੍ਹ ਮੰਤਰੀ ਬੋਲੇ, ਉਹਦੇ ਮਿੰਟ ਬਾਹਰ ਕੱਢੋ, ਜਿਹੜੇ ਮਿੰਟ ਟੂ ਮਿੰਟ ਹੁੰਦੇ ਨਾ, ਕੋਈ ਵੀ ਮੀਟਿੰਗ ਹੁੰਦੀ ਆ ਉਹਦੇ ਮਿੰਟ ਟੂ ਮਿੰਟ ਆਉਂਦੇ ਨੇ, ਉਹ ਕੱਢਣ ਬਾਹਰ। ਰਿਜੈਂਟਮੈਂਟ ਕਿਹਨੇ ਸ਼ੋਅ ਕੀਤੀ ਹੈ, ਜਿਹਨੇ ਨਹੀਂ ਕੀਤੀ ਹੈਗੀ। ਸਵਾਲ ਹੈ ਕਿ ਜਦੋਂ ਬਾਈ ਦੀਆਂ ਚੋਣਾਂ ਦੇ ਵਿੱਚ ਉਦੋਂ ਵੀ ਅਰਵਿੰਦ ਕੇਜਰੀਵਾਲ ਇੱਥੇ ਲੋਕਾਂ ਨੂੰ ਬੇਵਕੂਫ ਬਣਾ ਕੇ ਚੱਲਦੇ ਰਹੇ ਹੈਗੇ ਨੇ। ਇੱਥੇ ਕੁਝ ਕਹਿੰਦੇ ਸੀ, ਦਿੱਲੀ ਜਾ ਕੇ ਕੁਝ ਕਹਿੰਦੇ, ਹਰਿਆਣੇ ਜਾ ਕੇ ਕੁਝ ਕਹਿੰਦੇ ਸੀ। ਜਿਵੇਂ ਪਾਣੀ ਵਾਲਾ ਮਸਲੇ ਦੇ ਇੱਥੇ ਹੋਰ ਸੀ, ਰਾਜਪੁਰਾ ਟੱਪਦੇ ਹਰਿਆਣੇ ਦੀ ਗੱਲ ਕਰਦੇ ਸੀ, ਫਿਰ ਉਹ ਬਾਰਡਰ ਪਾਸ ਕਰ ਰਹੇ ਸੀ ਤੇ ਦਿੱਲੀ ਦੀ ਗੱਲ ਕਰਦੇ ਸੀ। ਇਸ ਕਰਕੇ ਪ੍ਰੋਫੈਸਰ ਭੁੱਲਰ ਦੇ ਮਸਲੇ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਉਹ ਜਿਹੜੇ ਜਿਨ੍ਹਾਂ ਨੇ ਪੰਥਕ ਕਹਿਣ ਵਾਲੇ ਲੋਕ ਜਾਂ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਸੀ ਜਾਂ ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਉਹ ਉਹ ਅੱਜ ਸ਼ਰਮਿੰਦੇ ਹੋਏ ਹੋਣਗੇ ਜਿਨ੍ਹਾਂ ਨੇ aam aadmi party ਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਨੇ ਕੇਜਰੀਵਾਲ ਦੇ ਮੂੰਹ ਤੇ ਕਹਿਣ ਤੇ ਵੋਟਾਂ ਪਾਈਆਂ ਕਿ ਇੱਕ ਮੌਕਾ ਕੇਜਰੀਵਾਲ ਨੂੰ, ਕਿਸੇ ਨੇ ਨਹੀਂ ਕਿਹਾ ਕਿ ਇੱਕ ਮੌਕਾ ਭਗਵੰਤ ਮਾਨ ਨੂੰ। ਉਹ ਅੱਜ ਹੋਏ ਨੇ ਕਿ ਅਸੀਂ ਤੇ ਇਹਨੂੰ ਬੜਾ ਪੂਜਦੇ ਕਿ ਇਹ ਸਾਡੇ ਸਿੱਖ ਕੌਮ ਦਾ ਵਾਲੀ ਵਾਰਸ ਬਣੂਗਾ। ਤੇ ਉਹਨਾਂ ਦੇ ਜਿਹੜੀ ਮੀਟਿੰਗ ਹੋਈ ਆ, ਪਹਿਲਾਂ ਤੇ ਡੈਫਰ ਕਰਦੇ ਰਹੇ, ਬਾਈ ਤੋਂ ਲੈ ਕੇ ਹੁਣ ਤੱਕ ਡੈਫਰ ਕਰਦੇ, ਅੱਜ ਦਿੱਲੀ ਗੌਰ ਸਰਕਾਰ ਨੇ ਉਹ ਸ਼ੋਅ ਹੀ ਕਰ ਦਿੱਤਾ ਹੈਗਾ, ਅਪੀਲ ਹੀ ਖਾਰਜ ਕਰ ਦਿੱਤੀ ਹੈਗੀ। ਚੁਤਾਲੀ ਕੇਸ ਆਏ ਸੀ ਜਿਨ੍ਹਾਂ ਨੂੰ ਰਿਹਾ ਦੇਣਾ ਹੈਗਾ, ਉਹਨਾਂ ਚੋਂ ਇਹਨਾਂ ਨੇ ਉੱਨੀ ਟੈਕਲ ਕੀਤੇ ਔਰ ਭੁੱਲਰ ਵਾਲਾ ਮਸਲਾ ਰਿਜੈਕਟ ਕਰਤਾ। ਹੁਣ aam aadmi party ਵਾਲੇ ਲੋਕਾਂ ਨੂੰ ਬੇਵਕੂਫ ਫੇਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਉਹਦੇ 'ਚ ਬਾਕੀ ਭਾਰਤ ਸਰਕਾਰ ਦੇ ਨੁਮਾਇੰਦੇ ਨੇ, ਪਰ ਭਾਰਤ ਸਰਕਾਰ ਦੇ ਚੇਅਰਮੈਨ ਤੁਹਾਡਾ ਹੈਗਾ, ਤੁਸੀਂ ਵਾਰ-ਵਾਰ ਡੈਫਰ ਕਰਦੇ ਹੈਗੇ ਨੇ, ਦਿੱਲੀ ਸਰਕਾਰ ਚੁੱਪ ਆ। ਇਸ ਕਰਕੇ ਜਿਵੇਂ ਅੱਜ shiromani akali dal ਨੇ ਜਾਂ ਹੋਰਾਂ ਨੇ ਘੇਰਿਆ ਹੈਗਾ, ਉਹਦੇ ਨਾਲ ਕਿ ਜਿਹੜਾ ਇਹਨਾਂ ਦਾ ਚਿਹਰਾ aam aadmi party ਦਾ ਸਿੱਖ ਵਿਰੋਧੀ ਚਿਹਰਾ ਬੇਨਕਾਬ ਹੋ ਗਿਆ। ਦਿੱਲੀ ਦੇ ਵਿੱਚ ਚਾਹੇ ਬੀਜੇਪੀ ਸੁਸ਼ਮਾ ਸਵਰਾਜ ਮੁੱਖ ਮੰਤਰੀ ਰਹੀ ਹੈ, ਚਾਹੇ ਸਾਹਿਬ ਸਿੰਘ ਵਰਮਾ ਦੀ ਸਰਕਾਰ ਰਹੀ ਹੈ, ਚਾਹੇ ਸ਼ੀਲਾ ਦੀਕਸ਼ਿਤ ਦੀ ਸਰਕਾਰ ਰਹੀ ਹੈ, ਤਿੰਨ ਦਫਾ ਲਗਾਤਾਰ ਹਰ ਸਰਕਾਰ ਦੇ ਵਿੱਚ, ਚਾਹੇ ਬੀਜੇਪੀ ਦੀ ਰਹੀ ਚਾਹੇ ਕਾਂਗਰਸ ਪਾਰਟੀ ਦੀ ਰਹੀ ਸਰਕਾਰ, ਦਿੱਲੀ ਦੇ ਵਿੱਚ ਇੱਕ ਸਿੱਖ ਮੰਤਰੀ ਬਣਦਾ ਰਿਹਾ। ਅਰਵਿੰਦ ਕੇਜਰੀਵਾਲ ਦੀ ਤਿੰਨ ਵਾਰਾਂ ਸਰਕਾਰ ਬਣ ਗਈ, ਪਹਿਲਾਂ ਉਣੰਜਾ ਦਿਨ ਦੀ, ਫਿਰ ਪੰਜ ਸਾਲ ਦੀ, ਫਿਰ ਹੁਣ ਪੰਜਵੀਂ ਚੱਲ ਰਹੀ ਤੀਜੀ ਸਾਲ, ਕਦੀ ਵੀ ਸਿੱਖ ਨੂੰ ਮੰਤਰੀ ਨਹੀਂ ਬਣਾਇਆ ਗਿਆ। ਇਸ ਤੋਂ ਪਤਾ ਲੱਗਦਾ ਕਿ ਤੁਸੀਂ ਕਿੰਨੇ ਐਂਟੀ ਸਿੱਖ ਹੋ।
ਇੱਥੋਂ ਰਾਜ ਸਭਾ ਦੀਆਂ ਸੀਟਾਂ ਵੀ ਲੈ
ਇੱਥੇ ਪੰਜਾਬ ਦੇ ਲੋਕਾਂ ਦੀਆਂ ਰਾਜਸੀ ਸੀਟਾਂ ਤੁਸੀਂ ਖਾ ਗਏ ਹੋ ਨਾ। ਜਦੋਂ ਪਹਿਲੀ ਵਾਰ ਤਿੰਨ ਮੈਂਬਰ ਭੇਜੇ ਸੀ ਉਦੋਂ ਪੰਜਾਬ ਤੋਂ ਤੁਸੀਂ ਕੋਈ ਨੁਮਾਇੰਦਾ ਨਹੀਂ ਲਿਆ, ਹੁਣ ਫਿਰ ਤਿੰਨ ਰਿਪੀਟ ਕੀਤੇ, ਕੋਈ ਨੁਮਾਇੰਦਾ ਨਹੀਂ ਲਿਆ ਨਾ। ਤੁਸੀਂ ਸਿੱਖ ਵਿਰੋਧੀ ਹੋ। ਮਤਲਬ ਦਿੱਲੀ ਦੇ ਵਿੱਚ ਚਾਹੇ ਬੀਜੇਪੀ ਰਾਜ ਕਰੇ, ਚਾਹੇ ਕਾਂਗਰਸ ਨੇ ਰਾਜ ਕੀਤਾ ਹੋਵੇ, ਚਾਹੇ ਹੁਣ aam aadmi party, ਸਿੱਖਾਂ ਪ੍ਰਤੀ ਉਹਨਾਂ ਦੀ ਜਿਹੜੀ ਮਤਰੇਆ ਸਲੂਕ ਰਿਹਾ, ਕਿਉਂਕਿ ਜੇ ਚੰਗਾ ਸਲੂਕ ਹੁੰਦਾ ਤੇ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ, ਅਕਾਲ ਤਖਤ ਸਾਡਾ ਢਾਇਆ ਨਾ ਜਾਂਦਾ। ਜੇ ਬੀਜੇਪੀ ਚੰਗੀ ਹੁੰਦੀ ਤੇ ਬੰਦੀ ਸਿੰਘ ਰਿਹਾਅ ਹੋ ਜਾਂਦੇ, ਪਰ ਨਹੀਂ, ਉਹਨਾਂ ਨੇ ਵਾਅਦਾ ਕੀਤਾ ਹੈ, ਨੋਟੀਫਿਕੇਸ਼ਨ ਕੀਤੀ ਸੀ ਮੋਦੀ ਸਰਕਾਰ ਨੇ, ਨਹੀਂ ਕੀਤਾ ਹੈਗਾ। ਮਤਲਬ ਜਿਹੜੀ ਉੱਥੇ ਸੋਚ ਬੈਠੀ ਆ ਦਿੱਲੀ, ਦਿੱਲੀ ਚਾਹੇ ਦਿੱਲੀ ਸਰਕਾਰ ਕਹ ਲਓ ਚਾਹੇ ਸੈਂਟਰ ਸਰਕਾਰ, ਉਹ ਐਦਾਂ ਦੀ ਐਸਟੈਬਲਿਸ਼ਮੈਂਟ ਬੈਠੀ ਹੈਗੀ ਹੈ ਜਿਹੜੀ ਹਮੇਸ਼ਾ ਪੰਜਾਬ ਨੂੰ ਕੌੜੀਆਂ ਨਜ਼ਰਾਂ ਨਾਲ ਦੇਖਦੀ ਆ, ਸਿੱਖ ਕੌਮ ਨੂੰ ਕੌੜੀਆਂ ਨਜ਼ਰਾਂ ਨਾਲ ਦੇਖਦੀ ਆ। ਹੁਣ ਇੱਕ ਬਲਾਤਕਾਰੀ ਕਾਤਲ ਬਾਬਾ, ਉਹਨੂੰ ਤੁਸੀਂ ਵਾਰ-ਵਾਰ ਕਰ ਰਹੇ ਹੋ, ਬਾਕੀ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਬੰਦੀ ਸਿੰਘ ਉਹਨਾਂ ਨੂੰ ਛੱਡ ਰਹੇ ਨੇ।
ਦਿੱਲੀ
ਉਹਨਾਂ ਵੀ ਬਾਬੇ ਤੋਂ ਬਾਬੇ ਨੂੰ ਬਾਬੇ ਤੋਂ ਵੀ ਸਮਾਜ ਨੂੰ ਓਨਾ ਖਤਰਾ, ਜਿਹਨੇ ਧੀ ਭੈਣ ਨਹੀਂ ਛੱਡੀ, ਜਿਹਨੇ ਪੱਤਰਕਾਰ ਨਹੀਂ ਛੱਡੇ, ਜਿਹਨੇ ਡਰਾਈਵਰ ਨਹੀਂ ਛੱਡੇ, ਜਿਨ੍ਹਾਂ ਨੇ ਤੁਸੀਂ ਖੇਹ ਖਾਧੀ ਉਹਨਾਂ ਦੇ ਭਰਾ ਨਹੀਂ ਛੱਡੇ, ਉਹ ਵੀ ਤੇ ਸਮਾਜ ਵਾਸਤੇ ਖਤਰਾ। ਫਿਰ ਤਾਂ ਕਾਨੂੰਨ ਸਾਰਿਆਂ ਵਾਸਤੇ ਹੈ। ਉਸ ਮਸਲੇ 'ਚ ਦੇਸ਼ ਦੀਆਂ ਅਦਾਲਤਾਂ ਵੀ ਚੁੱਪ ਕਰ ਜਾਂਦੀਆਂ, ਕਿਉਂਕਿ ਇਹਦੇ ਬਾਬੇ ਪਿੱਛੇ ਪਹਿਲਾਂ ਕਦੀ ਕਾਂਗਰਸੀ ਹੁੰਦੇ ਸੀ, ਕਦੀ ਅਕਾਲੀ ਦਲ ਵਾਲਿਆਂ ਨੇ ਵੀ ਵੋਟਾਂ ਦੇ ਚੱਕਰ 'ਚ ਆਪਣਾ ਨੁਕਸਾਨ ਕਰਵਾ ਲਿਆ ਇਸ ਬਲਾਤਕਾਰੀ ਤੇ ਕਾਤਲ ਬਾਬੇ ਦੇ ਨਾਮ ਤੇ। ਹੁਣ aam aadmi party ਵਾਲੇ ਵੀ ਕਿ ਨਾ ਤੇ ਪਰੋਲ ਦਾ ਇਹਨਾਂ ਵਿਰੋਧ ਕਰੀ ਹੈ, ਤੇ ਜਿਹੜਾ ਫਰੀਦਕੋਟ ਦਾ ਐਸਐਸਪੀ ਪੰਜਾਬ ਸਰਕਾਰ ਕੋ ਮਨਜ਼ੂਰੀ ਮੰਗ ਰਿਹਾ ਹੈਗਾ ਪਿਛਲੇ ਬਾਈਆਂ ਮਹੀਨਿਆਂ ਤੋਂ, ਸਰਕਾਰ ਦੇ ਨਹੀਂ ਰਹੀ ਪੰਜਾਬ 'ਚ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਜਿਹੜੀਆਂ ਲੋਕ ਸਭਾ ਵੋਟਾਂ ਪੈਣੀਆਂ, ਚੋਣਾਂ ਹੋਣੀਆਂ ਵੇ, ਖਾਸ ਕਰਕੇ ਬਠਿੰਡਾ ਜਾਂ ਫਰੀਦਕੋਟ, ਇਹ ਜਿਹੜੀ ਬੈਲਟ ਹੈ ਸੰਗਰੂਰ, ਇੱਥੇ ਡੇਰਾ ਪ੍ਰੇਮੀ ਜ਼ਿਆਦਾ ਵੱਸਦੇ ਤੇ ਸਾਨੂੰ ਫਾਇਦਾ ਹੋ ਜਾਊਗਾ। ਲੇਕਿਨ ਇਹ ਬਹੁਤ ਵੱਡਾ ਭੁਲੇਖਾ। ਕੈਪਟਨ ਅਮਰਿੰਦਰ ਸਿੰਘ ਨੇ ਦੋ ਵਾਰ ਸਪੋਰਟ ਲਈ ਸੀ ਦੋ ਹਜ਼ਾਰ ਸੱਤ ਦੇ ਵਿੱਚ, ਉਹਨੂੰ ਚੁਤਾਲੀ ਸੀਟਾਂ ਆਈਆਂ ਸੀ। ਫਿਰ ਬਾਰਾਂ ਦੇ ਵਿੱਚ ਸਪੋਰਟ ਲਈ, ਉਹਨੂੰ ਛਿਆਲੀ ਆਈਆਂ। ਫਿਰ ਬਾਈ ਦੇ ਵਿੱਚ ਅਕਾਲੀ ਦਲ ਨੇ ਸਪੋਰਟ ਲਈ, ਤਿੰਨ ਆਈਆਂ। ਸਤਾਰਾਂ ਦੇ ਵਿੱਚ ਵੀ ਲਈ, ਪੰਦਰਾਂ ਆਈਆਂ। ਇਸ ਕਰਕੇ ਜਿਹੜਾ ਵੀ ਇਹਨਾਂ ਨੂੰ ਆਸ ਰੱਖਦਾ ਨਾ ਪੰਜਾਬ ਦੇ ਵਿੱਚ, ਚਾਹੇ ਅਕਾਲੀਆਂ ਨੇ ਆਸ ਰੱਖੀ ਸੀ, ਚਾਹੇ ਕਾਂਗਰਸ ਨੇ ਆਸ ਰੱਖੀ, ਉਹਨਾਂ ਨੂੰ ਫਿਰ ਬਾਬੇ ਤੇ ਮਾਝੇ ਵਾਲਿਆਂ ਨੇ ਪੂੰਝ ਕੇ ਰੱਖਦਾ, ਜਿੱਦਾਂ ਨਿਆਣੇ ਨਿਆਣੇ ਫੱਟੀ ਨਹੀਂ ਧੋਂਦੇ, ਇਹ ਪੂੰਝ ਕੇ ਸੁੱਟ ਦਿੱਤਾ ਹੈਗਾ। ਤੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਡੇਰੇ ਦੀਆਂ ਵੋਟਾਂ ਤੇ ਅੱਖ ਹੈ। ਹੁਣ ਕਿੱਥੇ ਗਏ ਨੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਕਹਿੰਦੇ ਇਨਸਾਫ ਦਵਾਂ, ਕਿੱਥੇ ਗਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਕਿੱਥੇ ਗਏ ਨੇ arvind kejriwal, ਕਿੱਥੇ ਗਿਆ ਹਰਜੋਤ ਸਿੰਘ ਬੈਂਸ, ਕਿੱਥੇ ਗਿਆ ਕੁਲਦੀਪ ਸਿੰਘ ਧਾਲੀਵਾਲ, ਕਿੱਥੇ ਗਿਆ ਇੰਦਰਬੀਰ ਸਿੰਘ ਨਿੱਝਰ, ਜਿਹੜੇ ਉੱਥੇ ਜਾਂਦੇ ਰਹੇ ਨੇ ਧਰਨੇ ਦੇ ਵਿੱਚ, ਉਹ ਕਿੱਥੇ ਗਏ ਨੇ? ਮਤਲਬ ਸਾਰੇ ਹੀ ਵਿਕ ਗਏ ਹੋਗੇ ਵੋਟਾਂ ਦੇ ਚੱਕਰ ਦੇ ਵਿੱਚ, ਸਾਰੇ ਚੁੱਪ ਕਰ ਗਏ। ਹਾਂ, ਕਿਤੇ ਨਾ ਕਿਤੇ ਕੁੰਵਰ ਵਿਜੇ ਪ੍ਰਤਾਪ ਥੋੜੀ ਜਿਹੀ ਆਪਣਾ ਗੁੱਸਾ ਕੱਢ ਲੈਂਦਾ ਹੈਗਾ, ਪਰ ਸਵਾਲ ਹੈ ਕਿ ਇਨਸਾਫ ਨਹੀਂ ਮਿਲਣਾ ਹੈਗਾ। ਉਹ ਚਾਹੇ ਅਕਾਲੀਆਂ ਦੀ ਸਰਕਾਰ ਦੇਖ ਲਈ, ਚਾਹੇ ਕਾਂਗਰਸ ਦੇਖ ਲਈ, ਹੁਣ ਝਾੜੂ ਵਾਲਿਆਂ ਦੀ ਵੀ ਬਾਈ ਮਹੀਨੇ ਦੀ ਸਰਕਾਰ ਹੈਗੀ ਆ। ਸਿੱਖ ਕੌਮ ਨੂੰ ਸਿਰਫ ਵੋਟਾਂ ਦੀ ਖਾਤਰ ਵਰਤਿਆ ਗਿਆ ਹੈਗਾ। ਹੁਣ ਕਿੱਥੇ ਗਏ ਨੇ ਉਹ ਬੰਦੀ ਜਿਹੜੇ ਰੌਲਾ ਪਾਉਂਦੇ ਸੀ, ਧਿਆਨ ਸਿੰਘ ਮੰਡ, ਕਿੱਥੇ ਗਿਆ ਉਹ ਬਾਬਾ ਦਾਦੂਵਾਲ, ਜਾਂ ਹੋਰ ਕਿੱਥੇ ਗਏ ਨੇ ਜਿਹੜੇ ਉਦੋਂ ਬਾਬਾ ਰਣਜੀਤ ਸਿੰਘ ਢੱਡੀਆਂ ਵਾਲਾ, ਪੰਥਪ੍ਰੀਤ ਸਿੰਘ ਹੋਣੀ, ਉਹ ਕਿੱਥੇ ਗਏ ਨੇ? ਇੱਕ ਕਿਹੜੇ ਮਾਝੀ ਕਿਹੜੇ ਸੀ, ਹਾਂ, ਉਹ ਕਿੱਥੇ ਗਏ ਨੇ?
ਹੂੰ ਮਾਝੀ।
ਉਹ ਕਿੱਥੇ ਗਏ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਪੰਥ ਸਾਡੇ ਹਵਾਲੇ ਕਰ ਦਿਓ, ਹੁਣ ਕਿਉਂ ਚੁੱਪ ਕਰ ਗਏ ਹੈਗੇ ਨੇ?
ਹੂੰ
ਇਹ ਸਾਰੇ ਮਤਲਬ ਹੈਗੇ ਕਿਤੇ ਨਾ ਕਿਤੇ ਸੌਦੇਬਾਜ਼ੀਆਂ ਹੁੰਦੀਆਂ ਰਹੀਆਂ ਸਿਆਸੀ ਤੌਰ ਤੇ ਜਾਂ ਸਮਾਜਿਕ ਤੌਰ ਤੇ। ਇਸ ਕਰਕੇ ਇਹ ਹੁਣ ਚਾਹੇ ਡੇਰੇ ਵਾਲੇ ਮਸਲੇ ਦੇ ਵਿੱਚ ਆ, ਇਹ ਵੋਟਾਂ ਦੇ ਚੱਕਰ ਦੇ ਵਿੱਚ ਅਕਾਲੀ ਦਲ ਨੇ ਆਪਣਾ ਨੁਕਸਾਨ ਕਰਵਾ ਲਿਆ, ਵੋਟਾਂ ਦੇ ਡੇਰੇ ਵਾਲਿਆਂ ਦੇ ਵੋਟਾਂ ਦੇ ਕਾਂਗਰਸ ਨੇ ਕਰਿਆ, ਤੇ ਵੋਟਾਂ ਦੇ ਚੱਕਰ ਇਸ ਬਾਬੇ ਦੇ ਪਿੱਛੇ ਲੱਗ ਕੇ ਜਾਂ ਵੋਟਾਂ ਦੀ ਆਸ ਜਾਂ ਵੋਟਾਂ ਦੀ ਭੁੱਖ ਦੇ ਕਰਕੇ ਡੈਫੀਨੇਟ aam aadmi party ਦਾ ਵੀ ਬਹੁਤ ਜ਼ਿਆਦਾ ਲੋਕ ਸਭਾ ਦੇ ਵਿੱਚ ਨੁਕਸਾਨ ਹੋਊਗਾ।
ਜੀ। ਆ ਤੀਜਾ ਮਸਲਾ ਵੀ ਸਿਆਸਤ ਨਾਲ ਜੁੜਿਆ ਹੈ, ਉਹ ਕਾਂਗਰਸ ਦੀ ਸਿਆਸਤ ਹੈ। ਨਵਜੋਤ ਸਿੰਘ ਸਿੱਧੂ ਬੇਸ਼ੱਕ ਕਈਆਂ ਨੇ ਬਹੁਤ ਗੱਲਾਂ ਕੀਤੀਆਂ, ਕਾਂਗਰਸੀਆਂ ਨੇ ਟਲੇ ਨਹੀਂ, ਲਗਾਤਾਰ ਮੀਟਿੰਗਾਂ ਕਰੀ ਜਾਂਦੇ ਆ, ਰੈਲੀਆਂ ਕਰੀ ਜਾਂਦੇ ਆ। ਉਧਰੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਜਿਨ੍ਹਾਂ ਕੋਲ ਕਮਾਨ ਹੈ ਪੰਜਾਬ ਦੀ ਕਾਂਗਰਸ ਦੀ, ਉਹਨਾਂ ਨੇ ਸਿੱਧਾ ਸਪਸ਼ਟ ਕਹਿਤਾ ਕਿ ਹੁਣ ਨੋਟਿਸ ਨੋਟਿਸ ਵਾਲਾ ਕੰਮ ਖਤਮ, ਸਿੱਧਾ ਪਾਰਟੀ ਚੋਂ ਬਾਹਰ ਕਰਾਂਗੇ ਜਿੰਨੇ ਕੋਈ ਊਣਤਾਈ ਕੀਤੀ, ਪਾਰਟੀ ਦੇ ਅਨੁਸ਼ਾਸਨ ਨੂੰ ਤੋੜਿਆ।
ਤੇ ਉਹ ਪਹਿਲੀ ਗੱਲ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਭੰਗ ਕਰ ਰਹੇ ਹੈਗੇ ਨੇ? ਉਹ ਜਦ ਉਹਨਾਂ ਦਾ ਨਾਅਰਾ ਹੀ ਹੈ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ, ਦਾ ਅਨੁਸ਼ਾਸਨ ਭੰਗ ਕਿੱਥੇ ਹੋ ਗਿਆ?
ਹੂੰ
ਮਤਲਬ ਕਾਂਗਰਸ ਪਾਰਟੀ ਦੀ ਰੈਲੀ ਹੋ ਰਹੀ ਹੈ, ਨਵਜੋਤ ਸਿੰਘ ਸਿੱਧੂ ਦੀ ਰੈਲੀ, ਜਾਂ ਤੇ ਉੱਥੇ ਹੋਵੇ ਨਾ ਕਿ ਜਿੱਤੇਗਾ ਨਵਜੋਤ ਸਿੰਘ ਸਿੱਧੂ ਤੇ ਜਿੱਤੇਗੀ ਕਾਂਗਰਸ।
ਹੂੰ
ਉਹਦਾ ਸਲੋਗਨ ਕੀ ਹੈ? ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ। ਉਹਦਾ ਸਲੋਗਨ ਇਹ ਤਾਂ ਨਹੀਂ ਹੈਗਾ ਕਿ ਜਿੱਤੇਗਾ ਨਵਜੋਤ ਸਿੰਘ ਸਿੱਧੂ ਤੇ ਜਿੱਤੇਗੀ ਕਾਂਗਰਸ। ਉਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਕਿੱਥੇ ਕਿੱਥੇ ਗਏ ਨੇ? ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ।
ਹੂੰ
ਉਦੋਂ ਤੁਸੀਂ ਪਰਸਨੈਲਿਟੀ ਬੇਸ ਤੇ ਮੰਗਦੇ ਰਹੇ ਵੋਟਾਂ ਕਿ ਕੈਪਟਨ ਹੀ ਆ। ਉਦੋਂ ਰਾਜਾ ਵੜਿੰਗ ਕੀ ਕਹਿੰਦਾ ਸੀ? ਕੈਪਟਨ ਸਾਡਾ ਬੱਬਰ ਸ਼ੇਰ। ਤੇ ਹੁਣ ਹੁਣ ਸਵਾਲ ਇਸ ਹੈਗਾ ਕਿ ਮਸਲਾ ਹੈ ਨਵਜੋਤ ਸਿੰਘ ਸਿੱਧੂ ਤੋਂ ਕਾਂਗਰਸ ਪਾਰਟੀ ਵਾਲੇ ਵੀ ਉਹ ਕਹਿੰਦੇ ਨਾ ਸਿਆਸਤ ਹਰ ਇੱਕ ਫੀਲਡ ਦੇ ਵਿੱਚ ਇਹ ਬੰਦਾ ਜੈਲਸੀ ਜੀ ਨਹੀਂ ਹੁੰਦੀ, ਉਹ ਹੈਗੀ ਆ। ਇਸ ਕਰਕੇ ਔਰ ਰਾਜਾ ਵੜਿੰਗ ਨੂੰ ਮਿਨਿਸਟਰੀ ਕਿਵੇਂ ਮਿਲੀ ਹੈਗੀ ਆ, ਰਾਜਾ ਵੜਿੰਗ ਨੂੰ ਵੀ ਪਤਾ ਸੀ ਇੱਕ ਸੌ ਗਿਆਰਾਂ ਦਿਨ ਦੇ ਵਿੱਚ ਤੇ ਨਵਜੋਤ ਸਿੰਘ ਸਿੱਧੂ ਦਾ ਹੱਥ ਕਿੰਨਾ ਸੀ। ਹੁਣ ਸਵਾਲ ਹੈ ਕਿ ਇਹਦੇ ਤੇ ਨਵਜੋਤ ਸਿੰਘ ਸਿੱਧੂ ਕੋਈ ਪਾਰਟੀ ਦਾ ਢਾਂਚੇ ਦੇ ਖਿਲਾਫ ਨਹੀਂ ਆ, ਅਨੁਸ਼ਾਸਨ ਨਹੀਂ ਭੰਗ ਕਰ ਰਿਹਾ, ਰੈਲੀ ਹੋ ਰਹੀ ਆ, ਫਿਰ ਕੱਢਣਾ ਨੋਟਿਸ ਰਾਜਾ ਅਮਰਿੰਦਰ ਸਿੰਘ ਵੜਿੰਗ ਲਾਲ ਸਿੰਘ ਦੇ ਖਿਲਾਫ ਕੱਢੇ, ਉਹ ਵੀ ਬੈਠੇ ਸੀ ਮੋਗੇ ਦੀ ਰੈਲੀ ਦੇ ਵਿੱਚ, ਹੋਰ ਵੀ ਲੋਕ ਬੈਠੇ ਸੀ, ਕੱਢਣ ਨਾ, ਠੀਕ ਹੈ, ਡਰਦਿਆਂ ਮਾਰਿਆ। ਹੁਣ ਤੁਸੀਂ ਪ੍ਰਨੀਤ ਕੌਰ ਨੂੰ ਸਸਪੈਂਡ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ ਹੈਗਾ? ਉਹ ਉਹਨਾਂ ਨੇ ਆਪਣੇ ਘਰ ਵਾਲੇ ਦੇ ਨਾਲ ਚੋਣ ਪ੍ਰਚਾਰ 'ਚ ਹਿੱਸਾ ਲਿਆ ਬਾਈ ਦੇ ਵਿੱਚ, ਹੁਣ ਕਿਉਂ ਨਹੀਂ ਕਰਦੇ ਹੈਗੇ ਨਾ? ਹੁਣ ਸਵਾਲ ਇਹ ਆ ਕਿ ਲੋਕ ਸਭਾ ਹੋਣੀ ਨਹੀਂ, ਹੁਣ ਸਪੈਸ਼ਲ ਕੋਈ ਸੈਸ਼ਨ ਆਉਣਾ ਨਹੀਂ ਆ, ਕੋਈ ਵਿਪ ਜਾਰੀ ਨਹੀਂ ਹੋਣਾ, ਇਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀਆਂ ਦੇ ਚਲੋ ਨੋਟਿਸ ਕੱਢ ਦਿਓ। ਪਹਿਲਾਂ ਤੇ ਕੱਢਤਾ ਸੁਨੀਲ ਜਾਖੜ ਦੇ ਭਤੀਜੇ ਨੂੰ, ਕੋਸ਼ਿਸ਼ ਕਰਤੀ ਸੰਦੀਪ ਜਾਖੜ ਨੇ, ਤੇ ਹੁਣ ਹੁਣ ਜਦੋਂ ਲੋੜ ਨਹੀਂ ਸੀ ਇਹਦੀ ਪ੍ਰਨੀਤ ਕੌਰ ਦੀ। ਇਸ ਕਰਕੇ ਮੈਨੂੰ ਲੱਗਦਾ ਕਿ ਸੁਨੀਲ ਜਿਹੜੇ ਨਵਜੋਤ ਸਿੰਘ ਸਿੱਧੂ ਆ ਉਹਨੂੰ ਉਹਨੂੰ ਨੋਟਿਸ ਕੱਢਣਾ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ 'ਚ ਹੈ ਕਿ ਪਾਰਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਤੇ ਪੰਜਾਬ ਦੀ ਜਨਤਾ ਨੂੰ ਦੱਸਣ, ਪੰਜਾਬ ਦੇ ਕਾਂਗਰਸ ਨੂੰ ਦੱਸਣ ਕਿ ਲਓ ਜੀ ਮੈਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਨੋਟਿਸ ਕੱਢਤਾ। ਹੁਣ ਉਹ ਵੀ ਕੱਢਤਾ ਮਹੇਸ਼ਿੰਦਰ ਸਿੰਘ ਜਿਹੜੇ ਹੈਗੇ ਨੇ ਨਿਹਾਲ ਸਿੰਘ ਵਾਲਾ, ਉਹਨੂੰ ਕੱਢਤਾ, ਉਹਦੇ ਮੁੰਡੇ ਨੂੰ ਕੱਢ ਦਿੱਤਾ ਹੈਗਾ।
ਜੀ
ਇਹਨਾਂ ਨੂੰ ਕੱਢਣ ਜਿਹੜੇ ਮੰਚ ਤੇ ਬੈਠੇ ਕਿ ਤੁਸੀਂ ਕੀ ਲੈਣ ਗਏ ਹੈਗੇ ਨੇ। ਤੇ ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਇਹ ਕਲੇਸ਼ ਰਹਿੰਦਾ ਹੀ ਗਿਆ, ਇਹ ਸ਼ੁਰੂ ਤੋਂ ਹੀ ਆ। ਜਦੋਂ ਦਰਬਾਰਾ ਸਿੰਘ ਦਾ ਕਲੇਸ਼ ਗਿਆਨੀ ਜੈਲ ਸਿੰਘ ਨਾਲ, ਉਸ ਤੋਂ ਬਾਅਦ ਉਹਨਾਂ ਦੇ ਦੋਨਾਂ ਦੇ ਕਲੇਸ਼ ਕਲੇਸ਼ ਦੇ ਨਾਲ ਪੰਜਾਬ ਦਾ ਇੱਕ ਪੀੜ੍ਹੀ ਬਰਬਾਦ ਹੋਈ। ਜਿਵੇਂ ਉਹਨਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਬਾਅਦ ਚ ਇੱਕ ਅਕਾਲੀ ਦਲ ਨੂੰ ਠੋਕਣ ਵਾਸਤੇ ਇੱਕ ਸੰਤਾਂ ਨੂੰ ਕਿੰਨੀ ਹਵਾ ਦਿੱਤੀ ਹੈਗੀ ਆ, ਠੀਕ ਹੈ। ਉਸ ਤੋਂ ਬਾਅਦ ਬੇਅੰਤ ਸਿੰਘ ਦਾ ਪੇਚਾ ਪਿਆ ਰਿਹਾ, ਫਿਰ ਕੈਪਟਨ ਅਮਰਿੰਦਰ ਸਿੰਘ ਭੱਠਲ ਦਾ ਪੇਚਾ ਪਿਆ ਰਹਿ ਗਿਆ, ਫਿਰ ਹਰਚਰਨ ਬਰਾੜ, ਫਿਰ ਭੱਠਲ, ਫਿਰ ਕੈਪਟਨ ਅਮਰਿੰਦਰ ਸਿੰਘ ਪ੍ਰਤਾਪ ਆਇਆ, ਫਿਰ ਕੈਪਟਨ ਅਮਰਿੰਦਰ ਸਿੰਘ ਨਵਜੋਤ ਸਿੰਘ ਸਿੱਧੂ, ਹੁਣ ਨਵਜੋਤ ਸਿੰਘ ਸਿੱਧੂ ਰਾਜਾ ਵੜਿੰਗ। ਇਹਨਾਂ ਦੇ ਨਵੀਂ ਗੱਲ ਇਹ ਹੀ ਆ, ਜਦੋਂ ਇਹਨਾਂ ਨੂੰ ਸਰਕਾਰਾਂ ਠੋਕਦੀ ਨਾ, ਫਿਰ ਇਹ ਨੱਕ ਚ ਪਾਇਆ ਕਹਿੰਦੇ ਨੱਕ ਸੂਈ ਵਾਂਗੂ ਸਿੱਧੇ ਪੈਂਦੇ ਹੈਗੇ ਨੇ। ਹੁਣ ਸਾਰੇ ਇਸ ਕਰਕੇ ਇਹਨਾਂ ਨੂੰ ਲੱਗਦਾ ਹੈਗਾ ਕਿ ਆਪਣੀ ਆਪਣੀ ਡਫਲੀ ਵਜਾ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਤੇ ਇਦਾਂ ਦੀ ਗੱਲ ਕਿ ਉਹ ਤੇ ਕਹਿ ਰਹੇ ਕਿ ਪਾਰਟੀ ਦੇ ਜਾਂ ਦੇਸ਼ ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਲਾਰਜ ਸਕੇਲ ਤੇ ਜੋ ਹਾਈ ਕਮਾਂਡ ਚੋਂ ਦੀ ਗੱਠਜੋੜ ਹੋਣਾ ਚਾਹੀਦਾ, ਉਹ ਤਾਂ ਪਾਰਟੀ ਵੀ ਉਹਨਾਂ ਦੀ ਦਿੱਲੀ ਵਾਲੇ ਕਹਿ ਰਹੇ ਨੇ। ਤੇ ਉਹਦੇ 'ਚ ਨਵਜੋਤ ਸਿੰਘ ਸਿੱਧੂ ਨੇ ਕਿਹੜੀ ਵਾਇਲੇਸ਼ਨ ਕਰਦੀ? ਉਹਦੀਆਂ ਤੇ ਹੋਰ ਵੀ ਰੈਲੀਆਂ ਹੋਣਗੀਆਂ ਉੱਥੇ, ਮਿਰਾਜ ਰੈਲੀ ਹੋ ਗਈ, ਕੋਟ ਸ਼ਮੀਰ ਹੋ ਗਈ, ਹੁਸ਼ਿਆਰਪੁਰ ਹੋ ਗਈ, ਮੋਗੇ ਹੋ ਗਈ, ਤੇ ਹੁਣ ਉਹਨਾਂ ਨੇ ਜਿਹੜੇ ਦਰਸ਼ਨ ਸਿੰਘ ਬਰਾੜ ਨੇ ਬਾਘੇ ਪੁਰਾਣੇ ਤੋਂ ਸਾਬਕਾ ਐਮਐਲਏ, ਉਹਨੇ ਵੀ ਕਰਨੀ ਹੈ, ਉਹਦੇ ਮੁੰਡਾ ਜਿਹੜਾ ਕਮਲਜੀਤ ਆ ਉਹਨੇ ਵੀ ਕਰਨੀ ਹੈ। ਕੱਢ ਦੋ ਉਹਨੂੰ, ਪਹਿਲਾਂ ਹੀ ਨੋਟਿਸ ਕਰ ਦੋ। ਇਸ ਕਰਕੇ ਡਿਸਿਪਲਿਨ ਵਾਲਾ ਤੇ ਚੱਕਰ ਨਹੀਂ, ਰੈਲੀਆਂ ਹੋ ਰਹੀਆਂ। ਹੁਣ ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਉਸ ਰੈਲੀ ਦੇ ਵਿੱਚ ਕੋਈ ਨਹੀਂ ਬੁਲਾਉਂਦਾ ਹੈਗਾ, ਉਹਦੇ 'ਚ ਨਵਜੋਤ ਸਿੰਘ ਸਿੱਧੂ ਦਾ ਕਸੂਰ ਤਾਂ ਨਹੀਂ ਹੈ। ਉਹ ਇੱਕ ਅਖਾਣ ਵੀ ਹੁੰਦੇ ਨਾ ਵੀ ਡਿੱਗੀ ਖੋਤੇ ਤੋਂ ਤੇ ਗੁੱਸਾ ਉਸ ਤੇ ਨਾ, ਵੀ ਜੇ ਆਪਾਂ ਪੂਰਾ ਅਖਾਣ ਬਣ ਪਤਾ ਨਹੀਂ ਲੋਕੀ ਕਹਿਣਗੇ ਕਿਸੇ ਦੀ ਜਾਤ ਨੌਲਦੀ ਦੀ ਆ। ਮੈਨੂੰ ਲੱਗਦਾ ਕਾਂਗਰਸ ਪਾਰਟੀ ਦਾ ਉਹ ਹਾਲ ਨੇ ਵੀ ਗੁੱਸਾ ਤੇ ਕੱਢਣਾ ਚਾਹੀਦਾ ਹੈਗਾ, ਨਵਜੋਤ ਸਿੰਘ ਸਿੱਧੂ ਤੇ ਕੱਢ ਨਹੀਂ ਸਕਦੇ, ਹੋਰ ਕਿ ਵਿਚਾਰਿਆਂ ਦੇ ਕਰ ਕਿਸੇ ਨੂੰ ਨੋਟਿਸ ਦੇਤਾ, ਜੇ ਦੇਤਾ, ਉਹ ਦੇਤਾ, ਐਦਾਂ ਨਹੀਂ। ਐਦਾਂ ਸਗੋਂ ਪਾਰਟੀ ਵੀਕ ਹੁੰਦੀ ਆ। ਕਾਂਗਰਸ ਪਾਰਟੀ ਉਦਾਂ ਤੇ ਸਰਕਾਰ ਦੇ ਖਿਲਾਫ ਕੋਈ ਬੋਲ ਨਹੀਂ ਰਿਹਾ, ਨਾ ਸੈਂਟਰ ਦੇ ਖਿਲਾਫ ਬੋਲ ਰਿਹਾ, ਨਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਖਿਲਾਫ ਕੋਈ ਬੋਲ ਰਿਹਾ, ਪਰ ਨਵਜੋਤ ਸਿੰਘ ਸਿੱਧੂ ਬੋਲ ਰਿਹਾ। ਜੇ ਨਵਜੋਤ ਸਿੰਘ ਸਿੱਧੂ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਚਾਹੇ ਉਹ ਸੂਬਾ ਸਰਕਾਰ ਚਾਹੇ ਸੈਂਟਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅਗਰ ਨਵਜੋਤ ਸਿੰਘ ਸਿੱਧੂ ਬੋਲ ਰਿਹਾ, ਉਹਦੇ 'ਚ ਕਾਂਗਰਸ ਪਾਰਟੀ ਦੇ ਵਰਕਰ ਨੂੰ ਬਲ ਮਿਲੂਗਾ ਕਿ ਨਹੀਂ ਮਿਲੂਗਾ? ਤੇ ਜਿਹੜੇ ਨਹੀਂ ਬੋਲਦੇ ਹੈਗੇ ਉਹ ਕਿਉਂ ਨਹੀਂ ਬੋਲਦੇ ਹੈਗੇ? ਉਹ ਨਵਜੋਤ ਸਿੰਘ ਸਿੱਧੂ ਵੀ ਕਹਿ ਚੁੱਕਾ ਕਿ ਅੱਸੀ ਵੀਹ ਦਾ ਮਸਲਾ, ਤੇ ਅੱਜ ਵਿਰੋਧੀ ਪਾਰਟੀ ਦਾ ਜਿਹੜਾ ਨੇਤਾ ਬਿਕਰਮ ਸਿੰਘ ਮਜੀਠੀਆ ਉਹ ਵੀ ਕਹਿ ਚੁੱਕੇ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਡਿਸਿਪਲਿਨ ਨਵਜੋਤ ਸਿੰਘ ਸਿੱਧੂ ਤੇ ਨਹੀਂ ਕਰ ਰਿਹਾ ਭੰਗ। ਜੇ ਰੈਲੀਆਂ ਹੋ ਰਹੀਆਂ ਤੇ ਰੈਲੀਆਂ ਦੇ ਵਿੱਚ ਤੇ ਨਾਅਰਾ ਉਹਦਾ ਇੱਕੋ ਹੀ ਹੈ ਨਾ ਕਿ ਜਿੱਤੇਗਾ ਪੰਜਾਬ ਤੇ ਜਿੱਤੇਗੀ ਕਾਂਗਰਸ, ਤੇ ਉਹਦੇ ਚ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਨੂੰ ਫਾਇਦਾ ਹੀ ਆ, ਨੁਕਸਾਨ ਨਹੀਂ ਹੈ।
ਜੀ ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ, ਇਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।